ਸੋ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਦਾ ਸਨਮਾਨ ਜਿਹੜਾ ਸਮੁੱਚੇ ਪੰਥ ਵੱਲੋਂ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਹੈ।
ਪਵਿੱਤਰ ਹਜ਼ੂਰੀ ਦੀ ਜਨਮ ਭੂਮੀ।
ਸਾਰੇ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਕੋ ਭਾਵੇ। ਸਤਿ ਸ੍ਰੀ ਅਕਾਲ।
ਕੇਸਗੜ੍ਹ ਸਾਹਿਬ ਦੀ ਮੁਬਾਰਕ ਧਰਤੀ ਤੇ ਅੱਜ ਸਿੱਖ ਜਰਨੈਲ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਵਾ, ਉਹ ਮਨਾਇਆ ਜਾ ਰਿਹਾ, ਕਿਉਂਕਿ ਇਤਿਹਾਸ ਦੇ ਵਿੱਚ ਉਹੀ ਪੂਜੇ ਜਾਂਦੇ ਆ ਜਿਹੜੇ ਗੁਰੂ ਲਈ ਜੂਝਦੇ ਆ, ਗੁਰੂ ਲਈ ਸ਼ਹੀਦ ਹੁੰਦੇ ਆ ਤੇ ਜਿਨ੍ਹਾਂ ਦਾ ਜੀਵਨ ਗੁਰੂ ਨੂੰ ਸਮਰਪਿਤ ਹੁੰਦਾ ਵਾ। ਬਾਬਾ ਜੀਵਨ ਸਿੰਘ ਜੀ ਦਾ ਜੀਵਨ ਸਾਡੀ ਸਮੁੱਚੀ ਕੌਮ ਦੇ ਲਈ ਇੱਕ ਮਿਸਾਲ ਆ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਵਿੱਚੋਂ ਵੀ ਬਹੁਤ ਸਾਰੀਆਂ ਸ਼ਹਾਦਤਾਂ ਪੰਥ ਲਈ ਦਿੱਤੀਆਂ। ਅੱਜ ਜਦੋਂ ਪੰਥ ਥੋੜਾ ਵਿਖੜੇ ਪੈਂਡਿਆਂ ਦੇ ਵਿੱਚ ਆ, ਤਾਂ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ ਔਰ ਪੰਥਕ ਇੱਕ ਮੁੱਠਤਾ ਦੇ ਨਾਲ ਚੱਲਣ ਦੀ ਲੋੜ ਆ। ਮੈਂ ਅੰਦਰ ਵੀ ਬੋਲ ਕੇ ਆਇਆ ਕਿ ਜੇ ਗੱਲ ਬਾਬਾ ਬੋਤਾ ਸਿੰਘ ਦੀ ਆ ਤੇ ਨਾਲ ਬਾਬਾ ਗਰਜਾ ਸਿੰਘ ਦੀ ਵੀ ਹੋਊਗੀ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਭਾਈ ਜੈ ਸਿੰਘ ਜੀ ਖਲਕਟ, ਇਹ ਸਾਡੇ ਇਤਿਹਾਸ ਦੇ ਜਿਹੜੇ ਵੱਡੇ ਨਾਇਕ ਆ, ਇਹਨਾਂ ਨੇ ਸਾਨੂੰ ਦੱਸਿਆ ਕਿ ਵਿਖੜੇ ਪੈਂਡਿਆਂ ਦੇ ਵਿੱਚ ਵੀ ਕਿਵੇਂ ਕੌਮ ਨੇ ਗੁਰੂ ਦੇ ਹੁਕਮ ਦੇ ਵਿੱਚ ਚੱਲਣਾ। ਤੋਂ ਅੱਜ ਲੋੜ ਆ ਕੌਮੀ ਇਕਮੁੱਠਤਾ ਦੀ, ਕੌਮੀ ਭਾਵਨਾ ਦੀ, ਜਿਹਦੇ ਅਨੁਸਾਰ ਆਪਾਂ ਵੱਡੇ ਜਿਹੜੇ ਅੱਗੇ ਫਿਰ ਮਾਰ ਕੇ ਆ ਉਹ ਮਾਰ ਸਕਦੇ ਆ। ਹੜ੍ਹਾਂ ਦੀ ਸਥਿਤੀ ਆਪਾਂ ਸਾਰਿਆਂ ਨੂੰ ਪਤਾ, ਇਹ ਵੀ ਅਸੀਂ ਬਾਬਾ ਜੀਵਨ ਸਿੰਘ ਦੇ ਜੀਵਨ ਤੋਂ ਸੇਧ ਲੈਣੀ ਆ। ਵਿਖੜੇ ਪੈਂਡਿਆਂ 'ਚ ਔਰੰਗਜ਼ੇਬ ਦਾ ਰਾਜ ਹੋਵੇ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਤਾਨਾਸ਼ਾਹ ਰਾਜਾ ਸੀ, ਪਰ ਭਾਈ ਜੈਤਾ ਜੀ ਸੀਸ ਲੈ ਕੇ ਆਏ। ਜੇ ਸਾਡੇ ਸਿਰ ਤੇ ਗੁਰੂ ਦਾ ਆਸਰਾ ਹੋਵੇ, ਸਾਡੇ ਸਿਰ ਤੇ ਗੁਰੂ ਦੀ ਓਟ ਹੋਵੇ, ਅਸੀਂ ਗੁਰੂ ਦੇ ਥਾਪੜੇ ਨਾਲ ਚੱਲੀਏ ਤਾਂ ਫਿਰ ਵੱਡੀ ਤੋਂ ਵੱਡੀ ਮੁਸ਼ਕਲ ਤੋਂ ਅਸੀਂ ਪਾਰ ਲੰਘ ਜਾਂਦੇ ਹਾਂ। ਤੋਂ ਮੈਂ ਸਮੁੱਚੀ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀ ਵਧਾਈ ਦਿੰਦਾ। ਉਚੇਚੇ ਤੌਰ ਦੇ ਉੱਤੇ ਸਿੰਘ ਸਾਹਿਬ ਦਸ਼ਮੇਸ਼ ਤਰਨਾ ਦਲ ਦੇ ਮੋਢੀ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ, ਹੋਰ ਵੀ ਜਿਤਨੇ ਸਾਡੇ ਇੱਥੇ ਦਲ ਮਿਸਲਾਂ ਇਕੱਠੀਆਂ ਹੋਈਆਂ, ਉਹਨਾਂ ਦੇ ਜਥੇਦਾਰ ਸਾਹਿਬ ਆ, ਸਾਰੇ ਪਾਸੇ ਤੁਸੀਂ ਵੇਖੋ ਨੀਲੀਆਂ ਫੌਜਾਂ ਹੀ ਦਿਸਦੀਆਂ। ਕੌਮ ਨੂੰ ਇਹਨਾਂ ਤੇ ਮਾਣ ਆ, ਹਮੇਸ਼ਾ ਰਹੂਗਾ। ਮੈਂ ਇਹਨਾਂ ਦੇ ਇਹਨਾਂ ਵਿਸ਼ੇਸ਼ ਕਾਰਜਾਂ ਦੀ ਸ਼ਲਾਘਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਥੇਦਾਰ ਅਮਰ ਸ਼ਹੀਦ ਸ਼੍ਰੋਮਣੀ ਜੀਵਨ ਸਿੰਘ ਜੀ ਦਾ ਪ੍ਰਕਾਸ਼ ਉਤਸਵ ਸੀ ਜੋ ਮਨਾਇਆ ਗਿਆ, ਤੁਸੀਂ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਿੱਖ ਪੰਥ ਨੂੰ?
ਅੱਜ ਕੌਮ ਦੀ ਬਹੁਤ ਹੀ ਮਹਾਨ ਸ਼ਖਸੀਅਤ ਬਾਬਾ ਜੀਵਨ ਸਿੰਘ ਜੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚੇ ਸੀ ਔਰ ਜਿਨ੍ਹਾਂ ਨੂੰ ਦਸ਼ਮੇਸ਼ ਪਿਤਾ ਨੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਸੀ, ਅੱਜ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਸੰਗਤਾਂ ਨੇ ਮਨਾਇਆ। ਮੈਂ ਸਾਰੀਆਂ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਬਹੁਤ ਭਾਗਾਂ ਵਾਲਾ ਸਮਾਂ ਔਰ ਮੈਨੂੰ ਵੀ ਖੁਸ਼ੀ ਹੈ ਕਿ ਮੈਨੂੰ ਵੀ ਇਸ ਸਥਾਨ ਦੇ ਉੱਤੇ, ਜਿੱਥੇ ਉਹਨਾਂ ਨੇ ਲੰਬਾ ਸਮਾਂ ਤਪ ਵੀ ਕੀਤਾ, ਔਰ ਉਹਨਾਂ ਦੇ ਦਰ- ਜਿਹੜੀ ਹੈ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ।
ਇੱਕ ਜਿਹੜੇ ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਜ਼ਰੂਰ ਇਹ ਜਾਂ ਇਹ ਜਿਹੇ ਪ੍ਰਕਾਸ਼ ਉਤਸਵ ਮਨਾਉਣੇ ਚਾਹੀਦੇ ਨੇ ਤਾਂ ਕਿ ਬੱਚਿਆਂ ਨੂੰ ਵੀ ਉਹਦਾ ਗਿਆਨ ਮਿਲ।
ਸਾਰੇ ਥਾਂ ਹੋਣੇ ਚਾਹੀਦੇ ਜੀ। ਬਹੁਤ ਵੱਡੀਆਂ ਸ਼ਖਸੀਅਤਾਂ ਨੇ, ਬੜੀ ਵੱਡੀ ਇਹਨਾਂ ਦੀ ਦੇਣ ਹੈ, ਸਭ ਥਾਵਾਂ ਤੇ ਮਨਾਏ ਜਾਂਦੇ।
ਅੱਜ ਭਾਈ ਜੀਵਨ ਸਿੰਘ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਧੰਨ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੋਂ ਕੇਸਗੜ੍ਹ ਸਾਹਿਬ ਵਿਖੇ ਪਹੁੰਚੇ।
ਖਾਲਸਾ ਜਿਹੜਾ ਅਸੀਂ ਜਿੰਨੇ ਵੀ ਆ, ਇਸ ਗਰੀਬ ਸਿੱਖਾਂ ਨੂੰ ਕਹੋ ਦਿਓ ਪਾਤਸ਼ਾਹੀ, ਯਾਦ ਰੱਖੈ ਆਪਣੀ ਗੁਰਿਆਈ।
ਉਹਨਾਂ ਦਾ ਜਿਹੜਾ ਤਿੰਨ ਸੌ ਚੌਂਹਠਵਾਂ ਜਨਮ ਦਿਹਾੜੇ ਬਹੁਤ ਹੀ ਸ਼ਰਧਾ ਭਾਵਨਾ ਉਤਸ਼ਾਹ ਦੇ ਨਾਲ ਜਿਹੜਾ ਗੁਰੂ ਸਿੰਘ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੰਗਤਾਂ ਵੱਲੋਂ ਮਨਾਏ ਜਾ ਰਹੇ ਨੇ।
ਇਹ ਸਰਦਾਰੀਆਂ ਇਹ ਆਪਾਂ ਗੁਰੂ ਨੇ ਦਿੱਤੀਆਂ। ਮਾਣ ਨਾਲ ਰਹਿਣਾ, ਫਕਰ ਨਾਲ ਰਹਿਣਾ।
ਮੈਂ ਸਮੁੱਚੀਆਂ ਹੀ ਗੁਰੂ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਸਿੱਖ ਸਿਰਫ ਸਿੱਖ ਸਿੱਖੀ ਦੇ ਵਿੱਚ ਭੇਦ ਭਾਵ ਨੂੰ, ਊਚ ਨੀਚ ਨੂੰ, ਜਾਤ ਪਾਤ ਨੂੰ ਕੋਈ ਪਾਰ ਨਹੀਂ ਹੈ।
ਬਾਬਾ ਜੀ, ਜਿਹੜਾ ਪੰਜਾਬੀ ਦੇ ਸਿਲੇਬਸਾਂ ਦੇ ਵਿੱਚੋਂ ਜਿਹੜੇ ਸਾਡੇ ਇਤਿਹਾਸਕ ਦੇ ਮਹਾਨ ਯੋਧੇ ਨੇ, ਉਹਨਾਂ ਦਾ ਸਿਲੇਬਸ ਹੈ ਜਿਹੜਾ ਅਲੋਪ ਹੁੰਦਾ ਜਾਂਦਾ, ਤਾਂ ਕਿ ਜਿਹੜਾ ਇੱਕ ਜਿਹੜਾ ਸਿਲੇਬਸ ਹੈ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ।
ਇਹ ਕਲਗੀਧਰ ਪਾਤਸ਼ਾਹ ਦੇ ਬੋਲ ਨੇ ਨਾ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਸੀਸ ਨੂੰ
ਉਹ ਆਪਣੇ ਉਪਰਾਲੇ ਕੀਤੇ ਜਾਣੇ ਚਾਹੀਦੇ ਨੇ। ਐ ਨਹੀਂ ਜਿਹੜੀ ਚੀਜ਼ ਇਤਿਹਾਸ 'ਚ ਲਿਖੀ ਹੋਈ ਆ, ਉਹ ਅਲੋਪ ਨਹੀਂ ਹੋ ਸਕਦੀ, ਕਿਸੇ ਦੇ ਹਟਾਇਆ ਨਹੀਂ ਹਟ ਸਕਦੀ। ਉਹ ਹਮੇਸ਼ਾ ਗੁਰੂ ਸਾਹਿਬ ਦੀ ਕਿਰਪਾ ਨਾਲ ਬਰਕਰਾਰ ਰਹੇਗੀ।
ਭਾਈ ਜੈਤਾ ਜੀ ਦਿੱਲੀ ਦੇ ਚਾਂਦਨੀ।
ਅਸੀਂ ਬਾਬਾ ਮੇਜਰ ਸਿੰਘ ਜੀ।
ਬਾਬਾ ਜੀਵਨ ਸਿੰਘ ਦੇ ਹਿੱਸੇ ਇੱਥੇ ਆਇਆ, ਜਿਸ ਵੇਲੇ ਸਤਿਗੁਰਾਂ ਦਾ ਦਿੱਲੀ ਦਾ ਹਾਲ ਜਿਹਨੇ ਹਾਲ ਸੁਣਾਇਆ ਬਾਬਾ ਜੀਵਨ ਸਿੰਘ ਨੂੰ, ਇਹ ਵੀ ਸਿਹਰਾ ਜਾਂਦਾ। ਗੁਰੂ ਸਾਹਿਬ ਨੇ ਕਿਹਾ, ਮੈਂ ਹੁਣ ਇਹੋ ਜਿਹਾ ਖਾਲਸਾ ਪ੍ਰਗਟ ਕਰੂੰਗਾ ਜਿਹੜਾ ਖਾਲਸਾ ਲੱਖਾਂ ਕਰੋੜਾਂ ਦੇ ਵਿੱਚ ਵਿਲੱਖਣ ਦਿਖਿਆ ਕਰੂਗਾ। ਸੋ ਬਾਬਾ ਜੀਵਨ ਸਿੰਘ ਜੀ ਦੇ ਕਾਰਨਾਮੇ, ਬਾਬਾ ਜੀਵਨ ਸਿੰਘ ਜੀ ਦਾ ਸਮੁੱਚਾ ਜੀਵਨ, ਤੀਹ ਸ਼ਹੀਦ ਉਹਨਾਂ ਦੇ ਪਰਿਵਾਰ ਦੇ ਆ, ਅੱਜ ਤਾਂ ਆਪਾਂ ਗਿਣਤੀਆਂ ਕਰਦੇ ਘਟ ਜਾਂਦੇ ਆ, ਜਿਨ੍ਹਾਂ ਨੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਸੋ ਅੱਜ ਆਪਾਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਗੁਰੂ ਸਾਹਿਬ ਕਿਰਪਾ ਕਰਨ ਹਿੱਸੇ ਵੀ ਕਿਹੜੇ ਆਇਆ। ਮੈਂ ਸਾਰਿਆਂ ਨੂੰ ਇੱਕ ਨਿਮਰਤਾ ਸਹਿਤ ਬੇਨਤੀ ਕਰੂੰਗਾ, ਤੁਹਾਡੇ ਸਾਰੇ ਸਤਿਕਾਰਯੋਗ ਆ, ਜਿੰਨੇ ਵੀ ਤੁਸੀਂ ਮਹਾਂਪੁਰਖ, ਜਿੰਨੇ ਵੀ ਦਲਾਂ ਦੇ ਪੰਥਾਂ ਦੇ ਮੁਖੀ ਆ, ਸਾਰੇ ਸਤਿਕਾਰਯੋਗ ਆ। ਪਰ ਮੈਂ ਕਈ ਵਾਰੀ ਆਪਣੇ ਤੌਰ ਤੇ ਪੜਚੋਲ ਵੀ ਕਰਦਾ, ਬਾਬਾ ਮੇਜਰ ਸਿੰਘ ਸੋਢੀ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਬਾਣੇ ਦੇ ਨਾਲ ਬਾਣੀ ਵੀ ਬਖਸ਼ਿਸ਼ ਕੀਤੀ ਆ, ਇਹ ਵਿਲੱਖਣ ਪੱਖ ਅੱਜ ਸਾਡੇ ਵਿੱਚ ਘਟਦਾ ਜਾ ਰਿਹਾ। ਇਹਨਾਂ ਦੇ ਗੁਣਾਂ ਨੂੰ ਨਮਸਕਾਰ ਆ। ਅੱਜ ਜੇ ਸਮੁੱਚਾ ਭਾਈਚਾਰਾ ਇਕੱਠਾ ਕਰਕੇ ਜਿਹੜਾ ਗੁਰੂ ਨਾਨਕ ਦੇਵ ਦਾ ਸਿਧਾਂਤ ਸੀ, ਉਹਨੂੰ ਉਹ ਐਵੇਂ ਉਜਾਗਰ ਹੈ।